ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ ਤੇ ਮੈਂ ਲਖਵੀਰ ਕੌਰ ਤੇ ਮੇਰਾ ਨਾਂ ਹੈ ਜੀ ਲਖਵੀਰ ਕੌਰ। ਕਈਆਂ ਨੂੰ ਨਹੀਂ ਪਤਾ, ਮੈਂ ਕਿਹਾ ਜਿਹੜੇ ਹੁਣੇ ਹੁਣੇ ਆਪਣੇ ਨਾਲ ਜੁੜੇ ਆ, ਚਲੋ ਆਪਾਂ ਹੁਣ ਜਦੋਂ ਵੀ ਬਲੌਗ ਸਟਾਰਟ ਕਰਿਆ ਕਰਾਂਗੇ, ਆਪਾਂ ਆਪਦਾ ਨਾਂ ਜ਼ਰੂਰ ਬੋਲਿਆ ਕਰਾਂਗੇ। ਤਾਂ ਕਰਕੇ ਅੱਜ ਮੈਂ ਆਪਦਾ ਨਾਂ ਬੋਲਿਆ। ਤੇ ਜਿਹੜੇ ਪਹਿਲੀ ਵਾਰ ਪਲੀਜ਼ ਵੀਡੀਓ ਦੇਖ ਰਹੇ ਆ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ, ਕਿਵੇਂ ਦੀ ਲੱਗੀ, ਲਾਈਕ ਵੀ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਲਓ ਜੀ, ਮੰਮੀ ਚੀਰ ਰਹੇ ਆ ਇੱਥੇ ਸਾਗ। ਮੰਮੀ ਨੇ ਮੇਥੇ, ਸਾਗ, ਪਾਲਕ, ਬਾਥੂ ਤੇ ਥੋੜ੍ਹਾ ਜਿਹਾ ਧਨੀਆ ਤੇ ਇੰਨਾ ਸਮਾਨ ਸਾਰਾ ਚੀਰਤਾ ਸੀ। ਤੇ ਇੱਧਰ ਮੈਂ ਧਰ ਲਿਆ ਸੀ ਕੁੱਕਰ। ਕੁੱਕਰ ਦੇ ਵਿੱਚ ਆਪਾਂ ਪਾਤਾ ਸੀ ਪਾਣੀ, ਨਮਕ, ਨੂਣ ਪਾਤਾ ਸੀ, ਨੂਣ ਹੀ ਆਖਦੇ ਹੁੰਦੇ ਅਸੀਂ। ਤੇ ਨੂਣ ਪਾ ਕੇ ਜੀ ਤੇ ਲੱਕੜਾਂ ਨੂੰ ਅੱਗ ਦਿੱਤੀ ਸੀ ਮੈਂ ਚੜ੍ਹਾ। ਤੇ ਹੁਣ ਮੰਮੀ ਚੀਰੀ ਜਾਂਦੇ ਆ, ਨਾਲ ਦੀ ਨਾਲ ਮੈਂ ਬਾਲਟੀ 'ਚ ਪਾ ਲਈ ਸੀ ਪਾਣੀ ਤੇ ਧੋ ਧੋ ਕੇ ਬਸ ਪਾ ਦੂੰਗੀ ਫਿਰ ਮੈਂ। ਤੇ ਲਓ ਜੀ, ਇੱਥੇ ਅੱਧਾ ਪਾਤਾ ਸੀ ਮੈਂ ਤੇ ਅੱਧਾ ਰਹਿ ਗਿਆ ਸੀ ਸਾਗ ਪਾਉਣ ਵਾਲਾ। ਤੇ ਅੱਧਾ ਕੁੱਕਰ ਦੇ ਵਿੱਚ ਜੀ ਅਸੀਂ ਤਾਂ ਬਣਾਉਂਦੇ ਹੁੰਦੇ ਹਾਂ ਕਿਉਂਕਿ ਸਾਡੀ ਜਿਹੜੀ ਪਤੀਲੀ ਆ ਉਹ ਥੋੜ੍ਹੀ ਜਿਹੀ ਛੋਟੀ ਹੈ। ਉਹਦੇ 'ਚ ਬਸ ਜਿਵੇਂ ਜਿਵੇਂ ਇਹ 'ਚ ਤਾਂ ਹੁਣ ਕੁੱਕਰ ਦੇ ਵਿੱਚ ਤਾਂ ਦੁੱਗਣਾ ਪੈ ਜਾਂਦਾ ਹੈ ਨਾ, ਉਹ 'ਚ ਬਸ ਥੋੜ੍ਹਾ ਹੀ ਪੈਂਦਾ ਵੀ ਕੇਰਾਂ ਹੀ ਪੈਂਦਾ ਉਹ 'ਚ, ਦੁਬਾਰੇ ਨਹੀਂ। ਤੇ ਫਿਰ ਸਾਨੂੰ ਮੰਮੀ ਆਖ ਦਿੰਦੇ ਆ ਵੀ ਸਾਰਾ ਦਿਨ ਵੀ ਲਹਿ ਜਾਂਦਾ, ਮੱਥਾ ਵੀ ਮਾਰਦੇ ਆ ਹੈ ਨਾ ਆਪਾਂ, ਕਿੰਨਾ ਸਮਾਨ ਵੀ ਪੈਂਦਾ ਇਹਦੇ ਵਿੱਚ ਸਾਰਾ ਕੁਛ। ਤੇ ਕਹਿੰਦੀ ਵੀ ਕੋਈ ਦੋ ਤਿੰਨ ਡੰਗ ਸਰੇ ਵੀ ਤਾਂ ਫੇਰ ਹੀ ਆ ਹੀ ਹੁੰਦਾ ਜੀ ਸਾਗ ਦਾ ਹੈ ਨਾ। ਇੱਕ ਜਿਵੇਂ ਅੱਜ ਬਣਾ ਲਿਆ, ਸਵੇਰੇ ਕੋਈ ਸਬਜ਼ੀ ਬਣਾਉਣ ਦੀ ਲੋੜ ਨਹੀਂ ਪੈਂਦੀ, ਆਪਾਂ ਸਾਗ ਖਾ ਲੈਂਦੇ ਹਾਂ ਹੈ ਨਾ, ਵਧੀਆ ਸਾਗ ਖਰਾਬ ਵੀ ਨਹੀਂ ਹੁੰਦਾ। ਤੇ ਲਓ ਜੀ, ਬਸ ਹੁਣ ਸਿਆਲ ਆ ਗਿਆ, ਹੁਣ ਆਪਣੇ ਸਾਗ ਹੀ ਚੱਲੂਗਾ। ਅੱਗੇ ਜਸ਼ਨ ਦੇ ਡੈਡੀ ਆਖ ਦਿੰਦੇ ਆ, ਕਹਿੰਦੇ ਜਿੰਨਾ ਚਿਰ ਧੁੰਨੀ ਹਰੀ ਨਹੀਂ ਹੁੰਦੀ ਓਨਾ ਚਿਰ ਸਾਗ ਹੀ ਚੱਲੂਗਾ। ਸਹੀ ਗੱਲ ਹੈ ਜੀ। ਤੇ ਕੁਛ ਐਂ ਹੋ ਜਾਂਦਾ ਜੀ ਵੀ ਜਿਵੇਂ ਅਸੀਂ ਧਰ ਲਿਆ ਜਿਵੇਂ, ਤੇ ਫਿਰ ਭੈਣ ਕੇ ਫੜਾ ਦਿੰਦੇ ਹੁੰਦੇ ਆ, ਜੇ ਉਹਨਾਂ ਨੇ ਧਰ ਲਿਆ ਫਿਰ ਉਹ ਸਾਨੂੰ ਫੜਾ ਦਿੰਦੇ ਹੁੰਦੇ ਆ। ਬਸ ਐਂ ਜਿੱਦੇ ਉਹ ਬਣਾਉਂਦੇ ਆ ਅਸੀਂ ਲੈ ਆਉਂਦੇ ਹੁੰਦੇ ਆ, ਤੇ ਜਿੱਦੇ ਅਸੀਂ ਬਣਾਉਂਦੇ ਹੁੰਦੇ ਆ ਫਿਰ ਉੱਦੇ ਭੈਣ ਕੇ ਬਣਾਉਂਦੇ ਆ, ਫਿਰ ਉੱਦੇ ਆਪਾਂ ਲੈ ਆਉਣੇ ਆ। ਤੇ ਜਿੱਦੇ ਆਪਾਂ ਬਣਾਉਂਦੇ ਆ ਉਹ ਭੈਣ ਕੇ ਫੜਾ ਦਿੰਦੇ ਹੁੰਦੇ ਆ। ਤੇ ਲਓ ਜੀ, ਇੱਥੇ ਟਾਈਮ ਹੋ ਗਿਆ, ਇਹ ਧਰਿਆ ਸੀਗਾ ਅਸੀਂ 12:30, 12:30 ਦਾ ਟਾਈਮ ਸੀਗਾ ਤੇ ਇੱਥੇ ਵੱਜ ਚੁੱਕੇ ਸੀਗੇ 4:30। 4 ਵਜੇ ਮੰਮੀ ਨੇ ਵੀ ਸਾਗ ਆਪਣਾ ਜਮਾਂ ਬਣ ਗਿਆ ਸੀਗਾ ਤੇ ਆਪਣੀ ਹਰੀਆਂ ਮਿਰਚਾਂ ਤੇ ਲਾਲ ਮਿਰਚਾਂ ਲੱਗੀਆਂ ਹੋਈਆਂ ਆਪਣੇ ਬੂਝਿਆਂ ਤੇ, ਤੇ ਮੰਮੀ ਤੋੜ ਲਿਆਏ ਸੀਗੇ। ਘਰ ਦੀਆਂ ਮਿਰਚਾਂ ਵਰਗੀ ਰੀਸ ਨਹੀਂ ਜੀ, ਬਹੁਤ ਹੀ ਜ਼ਿਆਦਾ ਟੇਸਟੀ ਬਣਿਆ। ਥੋੜ੍ਹੀਆਂ ਜਿਹੀਆਂ ਮਿਰਚਾਂ ਪਾਈਆਂ ਤੇ ਵਧੀਆ ਕਰਾਰਾ ਬਣਿਆ ਗਾ। ਤੇ ਇੱਥੇ ਜੀ ਜਸ਼ਨ ਦੇ ਡੈਡੀ ਵਰਗੇ ਭਰ ਰਹੇ ਸੀਗੇ ਟਰਾਲੀ ਤੇ ਸੁੱਕ ਗਿਆ ਸੀਗਾ ਜੀ ਝੋਨਾ ਆਪਣਾ, ਵਧੀਆ ਵੀ ਚੈੱਕ ਕਰਾ ਕੇ ਆਏ ਸੀ, ਮੋਇਸਚਰ ਸਹੀ ਆਇਆ। ਤੇ 7-8 ਦਿਨ ਹੋ ਗਏ ਜੀ ਸੁਕਾਉਂਦਿਆਂ ਨੂੰ ਵੀ, ਤੇ ਟਰਾਲੀ ਭਰ ਰਹੇ ਸੀਗੇ ਇੱਥੇ, ਕਿਉਂਕਿ ਕੱਲ੍ਹ ਨੂੰ ਫਿਰ ਮੰਡੀ ਲੈ ਕੇ ਜਾਣਾ ਸੀਗਾ। ਤੇ ਟਰਾਲੀ ਜੀ ਲਗਭਗ ਇਹਨਾਂ ਨੇ ਭਰ ਹੀ ਦਿੱਤੀ ਸੀ। ਮੈਂ ਇਹ ਅੱਧੇ ਕੁ ਘੰਟੇ, ਘੰਟੇ ਬਾਅਦ ਦੁਬਾਰੇ ਵੀਡੀਓ ਬਣਾਈ ਸੀਗੀ ਤੇ ਜਸ਼ਨੇ ਨੂੰ ਆਪਣੇ ਨੂੰ ਤਾਂ ਚੜ੍ਹਾਤਾ ਸੀਗਾ। ਕਹਿੰਦੇ ਵੀ ਭਾਈ ਜਿਹੜਾ ਪਿੱਛੇ ਵੀ ਇਕੱਠਾ ਹੋਈ ਜਾਂਦਾ ਥੋੜ੍ਹਾ ਜਿਹਾ, ਗਾਂਹ ਕਰੀ ਚੱਲ। ਤੇ ਜਸ਼ਨੇ ਨੂੰ ਆਪਣੇ ਨੂੰ ਲਾਤੀ ਸੀਗੀ ਡਿਊਟੀ ਤੇ ਟਰਾਲੀ ਲਗਭਗ ਭਰ ਗਈ ਸੀ ਜੀ ਸਾਰੀ, ਮਾੜਾ ਮੋਟਾ ਜਿਹਾ ਰਹਿ ਗਿਆ ਸੀ। ਉਹ ਕਹਿੰਦੇ ਵੀ ਜਦੋਂ ਆਪਾਂ ਵੀ ਕਹਿੰਦੇ ਵੀ ਦੂਜਾ ਝੋਨਾ ਘਰ ਕੋਲੇ ਵਢਾਇਆ, ਉਹਦੇ 'ਚ ਲੈ ਜਾਂਗੇ ਪਾ ਕੇ, ਕਹਿੰਦੇ ਫਿਰ ਜਦੋਂ ਹੁਣ ਪੈਂਦਾ ਹੀ ਨਹੀਂ ਹੈ ਨਾ। ਤੇ ਲਓ ਜੀ, ਮੰਮੀ ਨੇ ਮਸਾਲਾ ਉਦੋਂ ਤੁਹਾਨੂੰ ਪਤਾ ਰਗੜਤਾ ਸੀ। ਇਹ ਤੋਂ ਬਾਅਦ ਵਿੱਚ ਗੰਢਾ, ਕੀ ਨਾਂ ਲੈ ਦਿੰਦੇ ਆਪਣੇ, ਲਸਣ ਤੇ ਆਦਾ ਤੇ ਹਰੀਆਂ ਮਿਰਚਾਂ ਸਾਰਾ ਪੇਸਟ ਬਣਾ ਲਿਆ ਸੀਗਾ ਤੇ ਕੁਛ ਲਾਲ ਮਿਰਚਾਂ ਪਾਤੀਆਂ ਸੀਗੀਆਂ। ਤੇ ਮੰਮੀ ਨੇ ਪੂਰਾ ਇਹ ਰਗੜ ਕੇ ਮਸਾਲਾ ਕਰ ਲਿਆ ਸੀ ਰੈਡੀ। ਮੁੜ ਕੇ ਰਿੱਝਦੇ ਹੋਏ ਸਾਗ ਦੇ ਵਿੱਚ ਪਾਤਾ ਸੀਗਾ ਜੀ ਸਾਰਾ ਸਮਾਨ। ਤੇ ਨਾਲੇ ਤਾਂ ਮੰਮੀ ਕਹਿੰਦੇ ਵੀ ਜਿਹੜਾ ਮਾੜਾ ਮੋਟਾ ਪਾਣੀ ਹੋਊਗਾ ਵੀ ਉਹ ਸੁੱਕ ਜੂਗਾ, ਨਾਲੇ ਕਹਿੰਦੇ ਵੀ ਮਸਾਲਾ ਪੱਕ ਜੇ ਜਾਊਗਾ ਹੈ ਨਾ, ਚੁੱਲ੍ਹੇ ਦੇ ਉੱਤੇ ਸੇਕ ਲੱਗ ਜੂਗਾ। ਤੇ ਸਾਗ ਸੂਗ ਵਾਲੇ ਤਾਂ ਜੀ ਸਾਡੀ ਮੰਮੀ ਵੱਟ ਕੱਢ ਦਿੰਦੇ, ਸਾਗ ਬਹੁਤ ਵਧੀਆ ਬਣਾਉਂਦੇ ਆ। ਤੇ ਸਾਗ ਦੀ ਤਾਂ ਬਸ ਇੰਨਾ ਟੇਸਟੀ ਬਣਦਾ, ਜੇ ਤੁਸੀਂ ਕਦੇ ਆਓ ਨਾ ਤੇ ਤੁਸੀਂ ਖਾ ਕੇ ਦੇਖੋ, ਤੁਸੀਂ ਆਖੋ ਹਾਂ ਭਾਈ ਵਾਕਈ ਸਾਗ ਬਹੁਤ ਹੀ ਜ਼ਿਆਦਾ ਵਧੀਆ ਬਣਿਆ। ਸਾਗ ਬਹੁਤ ਵਧੀਆ ਬਣਾਉਂਦੇ ਆ ਜੀ ਮੰਮੀ, ਇਸ ਗੱਲ 'ਚ ਕੋਈ ਉਹ ਨਹੀਂ ਗਾ। ਤੇ ਲਓ ਜੀ, ਸਾਗ ਆਪਣਾ ਹੋ ਗਿਆ ਰੈਡੀ ਤੇ ਬਸ ਹੁਣ ਇਹ ਘੋਟਣ ਵਾਲਾ ਰਹਿ ਗਿਆ। ਲਓ ਜੀ, ਲੱਗ ਗਏ ਮੰਮੀ ਘੋਟਣ। ਤੇ ਜਿਹੜਾ ਆਪਾਂ ਜੀ ਗ੍ਰਾਈਂਡਰ ਨਾਲ ਉਹ ਕਰਦੇ ਆ, ਉਹ ਜ਼ਿਆਦਾ ਉਹ ਹੋ ਜਾਂਦਾ। ਤੁਸੀਂ ਆਖੋਗੇ ਵੀ ਸਾਗ ਬਣਾਈ ਜਾਂਦੇ ਕਹਿ ਜੀ ਹੋਰ ਹੀ ਬਣ ਜਾਂਦਾ ਜੀ ਉਹ ਤਾਂ ਮੋਕ ਜੀ। ਮੋਕ ਜੀ ਸਾਡੇ ਜਸ਼ਨ ਦੇ ਡੈਡੀ ਆਖਦੇ ਹੁੰਦੇ ਮੋਕ ਜੀ ਵਰਗਾ ਬਣਾ ਦਿੰਦੇ ਆ। ਜੇ ਕਿਸੇ ਦਾ ਬਲੌਗ 'ਚ ਦੇਖਦੇ ਆ ਜਿਹੜੇ ਗ੍ਰਾਈਂਡਰ ਨਾਲ ਉਹ ਕਰਦੇ ਆ, ਤੇ ਆਹ ਮਧਨੀ ਦੇ ਨਾਲ ਤਾਂ ਜੀ ਸਾਗ ਬਹੁਤ ਹੀ ਜ਼ਿਆਦਾ ਵਧੀਆ ਘੋਟਿਆ ਜਾਂਦਾ ਹੁੰਦਾ। ਤੇ ਤੁਸੀਂ ਆਪ ਬਾਹਲਾ ਵਧੀਆ ਲੱਗਦਾ, ਉਹਦੇ ਨਾਲ ਤਾਂ ਜੀ ਪਤਲਾ ਜਿਹਾ ਹੋਰ ਹੀ ਹੋ ਜਾਂਦਾ ਗਾ। ਤੇ ਕੋਈ ਤਾਂ ਜੀ ਇਹਦੇ ਵਿੱਚ ਜਿਵੇਂ ਬੇਸਣ ਪਾ ਦਿੰਦਾ, ਤੇ ਅਸੀਂ ਵੀ ਸ਼ੁਰੂ ਤੋਂ ਆਟਾ ਹੀ ਪਾਉਂਦੇ ਹੁੰਦੇ ਹਾਂ, ਤੇ ਅਸੀਂ ਮੰਮੀ ਪਾਉਂਦੇ ਹੁੰਦੇ ਆਟਾ। ਆਟਾ ਪਾ ਕੇ ਜੀ ਬਸ ਥੋੜ੍ਹਾ ਚਿਰ ਆਪਾਂ ਥੋੜ੍ਹਾ ਜਿਹਾ ਹੋਰ ਸੇਕ ਲਵਾ ਦਾਂਗੇ। ਇਹ ਤੋਂ ਬਾਅਦ ਆਟਾ ਪਾਉਣ ਤੋਂ ਬਾਅਦ ਥੋੜ੍ਹਾ ਸੇਕ 'ਤੇ ਹੋਰ ਧਰ ਦਾਂਗੇ। ਤੇ ਮੰਮੀ ਦੇ ਘੋਟਦੇ ਘੋਟਦੇ ਮੈਂ ਸਾਰਾ ਸਮਾਨ ਜਿਹੜਾ ਤੜਕਾ ਲਾਉਣਾ ਸੀਗਾ, ਟਮਾਟਰ, ਗੰਢਾ, ਹਰੀ ਮਿਰਚ, ਇਹ ਚੀਰ ਕੇ ਰੱਖ ਲਏ ਸੀਗੇ। ਤੇ ਕੁਛ ਟਾਈਮ ਮੰਮੀ ਨੇ ਉਹ ਕਰਿਆ, ਇਹਨੂੰ ਘੋਟਿਆ ਕੁਛ ਟਾਈਮ, ਫਿਰ ਮੰਮੀ ਕਹਿੰਦੇ ਮੇਰੀ ਬਾਂਹ ਦੁਖਣ ਲੱਗ ਗਈ, ਕਹਿੰਦੇ ਲੈ ਤੂੰ ਘੋਟ, ਫਿਰ ਕੁਛ ਟਾਈਮ ਮੈਂ ਘੋਟਿਆ। ਤੇ ਸਾਗ ਜੀ ਬਹੁਤ ਹੀ ਜ਼ਿਆਦਾ ਵਧੀਆ, ਤੁਸੀਂ ਜਮਾਂ ਦੇਖਿਓ ਕਿੱਡਾ ਸੋਹਣਾ ਬਣਿਆ। ਲਓ ਜੀ, ਮੰਮੀ ਨੇ ਪਾਤਾ, ਦੋ ਵਾਰੀ ਆਟਾ ਪਾਇਆ ਸੀ ਥੋੜ੍ਹਾ ਥੋੜ੍ਹਾ, ਕਿਉਂਕਿ ਆਟੇ ਨਾਲ ਜੀ ਐਂ ਹੋ ਜਾਂਦਾ ਵੀ ਜਿਹੜਾ ਕੋਈ ਮਾੜਾ ਮੋਟਾ ਪਾਣੀ ਹੁੰਦਾ ਉਹ ਸਹੀ ਹੋ ਜਾਂਦਾ ਵੀ ਜਿਵੇਂ ਆਪਾਂ ਨੂੰ ਸਾਗ ਜਿਵੇਂ ਦਾ ਚਾਹੀਦਾ ਹੁੰਦਾ ਵਧੀਆ ਬਣ ਜਾਂਦਾ। ਤੇ ਲਓ ਜੀ, ਇੱਧਰ ਆਪਾਂ ਪਤੀਲੀ 'ਚ ਪਾ ਲਿਆ ਘਿਓ, ਦੇਸੀ ਘਿਓ ਦਾ ਹੀ ਤੜਕਾ ਲਾਇਆ ਸੀ ਜੀ। ਸਾਗ ਦੇਖੋ ਤੁਸੀਂ ਕਿੱਡਾ ਸੋਹਣਾ ਘੋਟਿਆ ਗਿਆ। ਦੇਸੀ ਘਿਓ ਸਾਗ ਤਾਂ ਜੀ ਬਣਿਆ ਹੀ ਦੇਸੀ ਘਿਓ ਦੇ ਨਾਲ ਹੈ। ਮੱਖਣੀ ਹੋਵੇ, ਦੇਸੀ ਘਿਓ ਹੋਵੇ, ਜਾਂ ਜਿਵੇਂ ਤੜਕੇ ਖਾਵਾਂਗੇ ਉਦੋਂ ਅਸੀਂ ਮੱਖਣੀ ਪਾਵਾਂਗੇ, ਤੇ ਹੁਣ ਤਾਂ ਆਪਣੇ ਕੋਲ ਤੱਤਾ ਘਿਓ ਆ ਗਰਮ ਕਰਿਆ ਹੋਇਆ, ਆਪਾਂ ਉਹੀ ਪਾਵਾਂਗੇ। ਤੇ ਲਓ ਜੀ, ਦੇਸੀ ਘਿਓ ਦਾ ਆਪਾਂ ਤੜਕਾ ਵੀ ਦੇਸੀ ਘਿਓ ਦਾ ਹੀ ਲਾਵਾਂਗੇ। ਤੇ ਆਪਾਂ ਪਾਤਾ ਸੀ ਤੜਕਾ ਵਿੱਚ, ਤੇ ਕੋਲਿਆਂ ਦੀ ਅੱਗ ਤੇ ਜੀ ਥੋੜ੍ਹੀ ਜਿਹੀ ਬਸ ਇੱਕ ਛਟੀ ਦੀ ਲੋੜ ਹੀ ਪਈ ਤੇ ਮਸਾਲਾ ਤੜਕਾ ਜਿਹੜਾ ਆਪਣਾ ਵਧੀਆ ਭੁੱਜ ਗਿਆ ਸੀਗਾ, ਜਿੰਨਾ ਵੀ ਸਮਾਨ ਪਾਇਆ ਸੀ। ਤੇ ਸਾਗ ਜੀ ਉਹ ਹੁੰਦਾ ਹੈ ਨਾ ਵੀ ਇੱਕ ਜਣੇ ਨੂੰ ਵੀ ਜਮਾਂ ਕੋਲੇ ਭਾਲਦਾ ਹੁੰਦਾ ਸੀ ਵੀ ਉੱਤੇ ਹੋਵੇ ਇੱਕ ਜਣਾ, ਅੱਗ ਜਮਾਂ ਨਾ ਬੁਝੇ। ਤੇ ਦੋ ਲੱਕੜਾਂ ਲਾਈਆਂ ਸੀਗੀਆਂ ਜੀ, ਤੇ ਇੱਕ ਮੈਂ ਵਿੱਚ ਦੀ ਫੇਰ ਲਿਆਈ ਸੀ ਲੱਕੜ, ਤਿੰਨ ਲੱਕੜਾਂ ਖਾ ਗਿਆ ਸਾਗ। ਤੇ ਬਾਕੀ ਫਿਰ ਤੁਹਾਨੂੰ ਪਤਾ ਸਾਗ ਬਣਿਆ ਵੀ ਬਹੁਤ ਵਧੀਆ ਸੀਗਾ। ਤੇ ਲਓ ਜੀ, ਆਪਣਾ ਮਸਾਲਾ ਭੁੱਜ ਚੁੱਕਿਆ ਸੀ ਇੱਥੇ, ਮਸਾਲਾ ਜਮਾਂ ਰੈਡੀ ਹੋ ਗਏ ਸੀਗੇ ਆਪਣਾ ਸਮਾਨ ਜਿਹੜਾ ਪਾਇਆ ਸੀ। ਤੇ ਇਹ ਤੋਂ ਬਾਅਦ ਆਪਾਂ ਪਾਤਾ ਵਿੱਚ ਸਾਗ। ਸਾਗ ਜੀ ਬਾਕੀ ਤੁਸੀਂ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਵੀ ਕਿਵੇਂ ਦਾ ਤੁਹਾਨੂੰ ਦੇਖਣ 'ਚ ਕਿਵੇਂ ਦਾ ਲੱਗਿਆ, ਹੈ ਨਾ? ਵੀ ਪਤਾ ਹੀ ਲੱਗ ਜਾਂਦਾ ਆਪਾਂ ਨੂੰ ਵੀ ਵਧੀਆ ਬਣਿਆ ਹੋਊਗਾ, ਟੇਸਟੀ ਬਣਿਆ ਹੋਊਗਾ, ਵੀ ਜਿਸ ਹਿਸਾਬ ਨਾਲ ਆਪਾਂ ਸਮਾਨ ਵਗੈਰਾ ਜਿਵੇਂ ਤੜਕਾ ਛੜਕਾ ਲਾਇਆ। ਤੇ ਖਰਚਾ ਬਹੁਤ ਹੁੰਦਾ ਜੀ ਸਾਗ ਤੇ। ਸਾਗ ਮੰਮੀ ਕਹਿ ਦਿੰਦੇ ਆ ਅੱਗੇ, ਆਖ ਦਿੰਦੇ ਆ ਵੀ ਬੰਦੇ ਆਖ ਦਿੰਦੇ ਆ ਸਾਗ ਬਣਾਓ। ਸਾਡੇ ਡੈਡੀ ਤੇ ਜਸ਼ਨ ਦੇ ਡੈਡੀ ਨੂੰ, ਇਹਨਾਂ ਨੂੰ ਬਹੁਤ ਉਹ ਹੈ ਵੀ ਸਾਗ ਕਿੱਦਾਂ ਦੇ ਕਰੀਏ। 3-4 ਦਿਨ ਹੋ ਗਏ ਸਾਗ ਬਣਾ ਲੈਂਦੇ ਆ, ਸਾਗ ਬਣਾ ਲੈਂਦੇ ਆ, ਤੇ ਅੱਜ ਫਿਰ ਡੈਡੀ ਲਈ ਆਏ। ਤੇ ਬੰਦਿਆਂ ਨੂੰ ਬਾਹਲਾ ਹੁੰਦਾ ਜੀ ਸਾਗ ਦਾ, ਹੈ ਨਾ, ਵੀ ਸਾਗ ਖਾਣਾ, ਸਾਗ ਖਾਣਾ। ਤੇ ਚਲੋ ਬਣਾ ਹੀ ਲਿਆ ਫਿਰ ਮੰਮੀ ਨੇ। ਤੇ ਲਓ ਜੀ, ਤੜਕਾ ਆਪਾਂ ਦਿੱਤਾ ਲਾ। ਤੇ ਬਸ ਇਹ ਤੋਂ ਬਾਅਦ ਮੈਂ ਧਰ ਦੂੰਗੀ ਦੁੱਧ ਗਰਮ। ਦੁੱਧ ਗਰਮ ਕਰਦੇ ਹੁੰਦੇ ਹੁੰਦੇ ਆਪਾਂ ਕੱਢ ਲਿਆਵਾਂਗੇ ਧਾਰਾਂ। ਧਾਰਾਂ ਕੱਢ ਕੇ ਬਸ ਹੁਣ ਤਾਂ ਜਦੋਂ ਵੀ ਤੜਕਾ ਛੜਕਾ ਲਾ ਤਾ ਨਾ, ਉਹ ਤਾਂ ਐਂ ਹੋ ਗਿਆ ਸੀ ਵੀ ਕਿਹੜਾ ਵਾ ਟਾਈਮ ਆ, ਰੋਟੀ ਬਣ ਜੇ ਤੇ ਆਪਾਂ ਰੋਟੀ ਪਕਾ ਕੇ ਸਾਗ ਨਾਲ ਵੀ ਖਾ ਲਈਏ ਕਿਰਾ, ਹੈ ਨਾ, ਰੋਟੀ। ਤੇ ਲਓ ਜੀ, ਇੱਥੇ ਆਪਣੀ ਡੱਗੀ ਦੇ ਵਿੱਚ ਪਾਣੀ ਹੋ ਗਿਆ ਸੀ ਖਤਮ। 3-4 ਦਿਨ ਹੋ ਗਏ ਪਾਣੀ ਆਇਆ ਨਹੀਂ, ਕਿਉਂਕਿ ਵਾਟਰ ਬਾਕਸ ਕੋਲੋਂ ਵੀ ਉੱਥੋਂ ਹੀ ਪੈਪ ਫੁੱਟ ਗਈ, ਸਾਰੇ ਹੀ ਨਹੀਂ ਆਉਂਦਾ ਪਿੰਡ ਦੇ ਵਿੱਚ। ਕਈ ਵੀ ਜਿਹੜੇ ਜਿਨ੍ਹਾਂ ਦੀਆਂ ਟੂਟੀਆਂ ਵੀ ਉਹ ਵਾਟਰ ਬਾਕਸ ਤੋਂ ਆਉਂਦੀਆਂ ਜਿੱਥੋਂ ਸਾਡੇ ਪਾਣੀ ਆਉਂਦਾ, ਉਹਨਾਂ ਦੇ ਉਹ ਕਹਿੰਦੇ ਵੀ 3-4 ਦਿਨ ਹੋ ਗਏ ਸਾਡੇ ਵੀ ਪਾਣੀ ਨਹੀਂ ਆਇਆ। ਤੇ ਹੁਣ ਕੋਈ ਉੱਥੇ ਪੈਪ ਵਗੈਰਾ ਕੋਈ ਨਵੀਂ ਪਾਉਣਗੇ, ਫੇਰ ਕਿਤੇ ਪਾਣੀ ਆਊਗਾ। ਤੇ ਆਪਣੇ ਇੱਥੇ ਕੋਲੇ ਪਾਣੀ ਲੱਗ ਰਿਹਾ ਸੀਗਾ ਜੀ, ਖਾਲ 'ਚ ਆਈ ਜਾਂਦਾ ਸੀ ਪਾਣੀ। ਤੇ ਫਿਰ ਆਪਾਂ ਉੱਥੇ ਜਾ ਕੇ ਡੈਡੀ ਨੇ ਮੋਟਰ ਲਾਈ। ਮੋਟਰ ਲਾ ਕੇ ਫਿਰ ਜਿਹੜੀ ਸਾਡੀ ਵੱਡੀ ਪੈਪ ਆ ਉਹ ਡੱਗੀ ਦੇ ਵਿੱਚ ਸਿੱਟੀ। ਤੇ ਚਲੋ ਐਂ ਵੀ ਕੁਛ ਨਾ ਕੁਛ ਕਹਿੰਦੇ ਵੀ ਚੱਲ ਕੋਈ ਉਹ ਹੋ ਜਾਊਗਾ, ਕੱਲ੍ਹ ਨੂੰ ਕਹਿੰਦੇ ਚਲੋ ਕੈਂਟਰ ਪਵਾ ਲਾਂਗੇ, ਹੈ ਨਾ।
ਤੇ ਮੈਨੂੰ ਕਹਿ ਰਹੇ ਸੀ, ਮੰਮੀ ਦੇਖ ਪਾਣੀ ਆਉਂਦਾ ਕਿ ਨਹੀਂ।
ਡੱਗੀ ਚਲਾ ਰੱਖੀ ਹੈ ਕਿ?
ਮੈਂ ਕਿਹਾ ਪਾਣੀ ਆ ਗਿਆ ਬਈ, ਪਾਣੀ ਚੱਕੂਗੀ ਹੁਣ ਜਦੋਂ ਚੁਕਾਇਆ ਆਪਾਂ। ਤੇ ਡੱਗੀ ਆਪਣੀ ਬਿਲਕੁਲ ਖਾਲੀ ਹੋ ਗਈ ਜੀ। ਫਿਰ ਪਸ਼ੂਆਂ ਨੂੰ ਵੀ ਇੱਥੋਂ ਹੀ ਪਿਆਇਆ ਮੈਂ, ਬਾਲਟੀਆਂ ਭਰਤੀਆਂ ਸੀਗੀਆਂ ਤੇ ਪਸ਼ੂਆਂ ਨੂੰ ਵੀ ਇੱਥੋਂ। ਲਓ ਜੀ, ਸਾਗ ਆਪਣਾ ਰੈਡੀ ਹੈ। ਸਾਗ ਦੇ ਨਾਲ ਅੱਜ ਆਪਾਂ ਰੋਟੀ ਦੂਜੀ ਬਣਾਈ ਹੈ ਵੀ ਆ ਆਟੇ ਦੀ। ਤੇ ਆਪਣੇ ਕੋਲੇ ਵੀ ਕੀ ਆਖਦੇ ਹੁੰਦੇ ਆ, ਮੱਕੀ ਦਾ ਆਟਾ ਹੈ ਨਹੀਂ ਸੀਗਾ ਤੇ ਆਪਾਂ ਕਦੇ ਬਣਾਈ ਵੀ ਨਹੀਂ ਮੱਕੀ ਦੇ ਆਟੇ ਦੀ ਰੋਟੀ। ਤੇ ਜਦੋਂ ਅਗਲੀ ਵਾਰ ਸਾਗ ਬਣਾਇਆ ਉਦੋਂ ਜ਼ਰੂਰ ਮੰਗਾਵਾਂਗੇ। ਤੇ ਡੈਡੀ ਹੋਰੇ ਐਤਕੀ ਵਿਹਲੇ ਹੈ ਨਹੀਂ ਸੀਗੇ, ਜਦੋਂ ਆਟਾ ਮੱਕੀ ਦਾ ਫੇਰ ਸਾਗ ਬਣਾਇਆ ਉਦੋਂ ਮੰਗਾਵਾਂਗੇ। ਤੇ ਨਾਲ ਚੀਰੀ ਆਪਾਂ ਮੂਲੀ, ਪਿਆਜ਼ ਤੇ ਨਾਲ ਆਪਣੇ ਕੋਲੇ ਕੌਲਾ ਭਰਿਆ ਲੱਸੀ ਦਾ। ਲਓ ਜੀ, ਸਾਗ ਆਪਾਂ ਬਣਾਉਣੇ ਹੁੰਦੇ ਇਸ ਤਰੀਕੇ ਨਾਲ ਤੇ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ, ਚੈੱਕ ਕਰਿਆ ਸੀਗਾ ਮੈਂ। ਤੇ ਖਾ ਲਓ ਜੀ ਸਾਰੇ ਜਣੇ ਰੋਟੀ, ਤੁਹਾਡੇ ਵਾਸਤੇ ਰੋਟੀ ਭੇਜੀ ਆਪਾਂ। ਤੇ ਸਾਰੇ ਸਬਸਕ੍ਰਾਈਬਰਾਂ ਨੂੰ ਸਾਡੇ ਵੱਲੋਂ ਜੀ ਰੋਟੀ ਖਾ ਲਓ ਸਾਰੇ ਜਣੇ ਸਾਗ ਦੇ ਨਾਲ। ਲਓ ਜੀ, ਰੋਟੀ ਪਾਣੀ ਖਾ ਲਿਆ, ਭਾਂਡੇ ਭੁੰਡੇ ਚੱਕ ਤੇ ਕੰਮ ਧੰਦਾ ਨਿਬੜ ਗਿਆ ਸਾਰਾ। ਕੀ ਟਾਈਮ ਹੋ ਗਿਆ? ਮੈਂ ਟਾਈਮ ਵੀ 7 ਵੱਜਣ ਦੇ ਵਿੱਚ 10 ਮਿੰਟ ਰਹਿ ਗਏ ਤੇ ਆਪਣਾ ਕੰਮ A to Z ਸਾਰਾ ਨਿਬੜ ਗਿਆ। ਸਭ ਆਪਣੋ ਆਪਣੇ ਕਮਰਿਆਂ ਦੇ ਵਿੱਚ ਵੜ ਗਏ। ਤੇ ਜਸ਼ਨ ਦੇ ਡੈਡੀ ਨੇ ਤਾਂ ਆਪਦਾ ਕੰਬਲ ਲੈ ਲਿਆ ਤੇ ਆਹ ਜਸ਼ਨ ਦਾ ਕੰਬਲ ਆ। ਮੈਂ ਹਜੇ ਖੇਸ 'ਚ ਹੀ ਪੈਂਦੀ ਆ। ਮੈਂ ਇੱਧਰਲੇ ਸਾਈਡ ਹੁੰਦੀ ਆ ਜਮਾਂ ਨਾਲ ਬੈੱਡ ਦੇ, ਤਾਂ ਕਰਕੇ ਵੀ ਪੱਖੇ ਦੀ ਹਵਾ ਮੈਨੂੰ ਇੰਨੀ ਨਹੀਂ ਲੱਗਦੀ। ਮੈਂ ਹਜੇ ਵੀ ਮੈਨੂੰ ਇੰਨੀ ਠੰਡ ਮਹਿਸੂਸ ਜਿਹੀ ਨਹੀਂ ਹੁੰਦੀ, ਮੈਂ ਖੇਸ 'ਚ ਹੀ ਪੈਂਦੀ ਹਾਂ ਹਜੇ। ਤੇ ਬਸ ਮੈਨੂੰ ਲੱਗਦਾ 10 ਕੁ ਦਿਨਾਂ ਨੂੰ ਤਾਂ ਮੈਨੂੰ ਵੀ ਕੰਬਲ ਕੱਢਣਾ ਪਊਗਾ, ਪੇਟੀ ਦੇ ਵਿੱਚ ਪਿਆ। ਬਸ ਇਹ ਜਿੰਨਾ ਦੋਨਾਂ ਦੇ ਕੱਢ ਤੇ ਬਾਕੀ ਡੈਡੀ ਨੇ ਕੱਢ ਲਿਆ, ਮੈਂ ਤੇ ਮੰਮੀ ਦੋਨੇ ਖੇਸ 'ਚ ਹੀ ਹੁੰਦੀਆਂ। ਤੇ ਬਸ 10 ਕੁ ਦਿਨਾਂ ਤੱਕ ਤਾਂ ਠੰਡ ਹੋ ਜੂਗੀ ਜੀ ਪੂਰੀ। ਲਓ ਜੀ, ਸਾਗ ਵਾਲਾ ਤਾਂ ਬਹੁਤ ਹੀ ਜ਼ਿਆਦਾ ਵਧੀਆ ਬਣਿਆ ਸੀਗਾ ਤੇ ਇੰਨੀ ਜ਼ਿਆਦਾ ਰੋਟੀ ਖਾ ਲਈ ਨਾ ਅੱਜ ਤਾਂ, ਜ਼ਿਆਦਾ ਹੀ ਰੋਟੀ ਖਾ ਲਈ ਤੇ ਢਿੱਡ ਜਮਾਂ ਭਰ ਗਿਆ। ਤੇ ਹੁਣ ਮੈਨੂੰ ਆਇਆ ਹੋਇਆ ਪਿਆ ਦੁੱਧ ਵੀ ਨਾ, ਹਜੇ ਦੁੱਧ ਕਿੱਥੇ ਪਾਵਾਂਗੇ। ਤੇ ਬਹੁਤ ਹੀ ਸਵਾਦ ਬਣਿਆ ਸੀ ਜੀ ਸਾਗ ਤੇ ਸਾਰਾ ਦਿਨ ਲਹਿ ਜਾਂਦਾ ਸਾਗ ਦੇ ਉੱਤੇ, ਇੱਕ ਜਣਾ ਸਪੈਸ਼ਲ ਸਾਗ ਦੇ ਉੱਤੇ ਚਾਹੀਦਾ ਹੀ ਚਾਹੀਦਾ ਹੁੰਦਾ। ਤੇ ਚਲੋ ਜੀ, ਕਿੱਦਾਂ ਦੇ ਕਰੀ ਜਾਂਦੇ ਸੀ ਸਾਗ ਬਣਾਉਣਾ, ਸਾਗ ਬਣਾਉਣਾ, ਅੱਜ ਫਿਰ ਡੈਡੀ ਲੈ ਹੀ ਆਏ ਤੇ ਖੇਤੋਂ ਤੋੜ ਕੇ ਲਿਆਏ ਡੈਡੀ। ਤੇ ਚਲੋ ਸਾਗ ਵੀ ਬਣਾ ਲਿਆ। ਤੇ ਜਿੱਦੇ ਆਪਾਂ ਅਗਲੀ ਵਾਰ ਸਾਗ ਬਣਾਇਆ ਨਾ, ਉੱਦੇ ਆਪਾਂ ਵੀ ਮੱਕੀ ਦੀਆਂ ਰੋਟੀਆਂ ਜ਼ਰੂਰ ਬਣਾਵਾਂਗੇ। ਤੇ ਅਸੀਂ ਐਵੇਂ ਆਖੀਏ ਪਹਿਲਾਂ ਕਦੇ ਨਹੀਂ ਬਣਾਈਆਂ, ਅਸੀਂ ਬਣਾਉਂਦੇ ਹੁੰਦੇ ਹਾਂ ਬਾਜਰੇ ਦੀਆਂ ਰੋਟੀਆਂ ਬਣਾਉਂਦੇ ਹੁੰਦੇ ਹਾਂ ਤੇ ਮੱਕੀ ਦੀਆਂ ਰੋਟੀਆਂ ਪਹਿਲੀ ਵਾਰ ਟਰਾਈ ਕਰਾਂਗੇ, ਜ਼ਰੂਰ ਬਣਾਵਾਂਗੇ ਜੀ ਜਿੱਦੇ ਫੇਰ ਸਾਗ ਬਣਾਇਆ। ਤੇ ਜਸ਼ਨ ਦੇ ਡੈਡੀ ਵਰਗੇ ਵਿਹਲੇ ਹੈ ਨਹੀਂ ਸੀ, ਕਿਉਂਕਿ ਟਰਾਲੀ ਵੀ ਭਰਨੀ ਸੀਗੀ ਝੋਨੇ ਦੀ, ਤੜਕੇ ਲੈ ਕੇ ਜਾਣੀ ਹੈ।
ਤੇ ਸਾਗ ਚਲੋ ਜੀ ਵਧੀਆ ਬਣਿਆ। ਬਾਕੀ ਦੱਸਿਓ ਕਮੈਂਟ ਕਰਕੇ ਵੀ ਆਪਾਂ ਜਿਵੇਂ ਵੀ ਬਣਾਇਆ ਕਿਵੇਂ ਲੱਗਿਆ ਤੁਹਾਨੂੰ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਤੁਹਾਨੂੰ ਨੈਕਸਟ ਕਿਸੇ ਨਵੀਂ ਵੀਡੀਓ ਦੇ ਨਾਲ। ਕਦੇ ਕਦੇ ਬਲੌਗ ਦਾ ਗੈਪ ਪੈ ਜਾਂਦਾ ਜੀ, ਹਨਾ? ਤੇ ਵੀ ਕਦੇ ਕੋਈ ਐਂ ਨਹੀਂ ਹੁੰਦਾ, ਐਂ ਜੇ ਹੁੰਦਾ ਵੀ ਰੋਜ਼ ਕੀ ਦਿਖਾਗੇ, ਵੀ ਉਹੀ ਕੰਮਕਾਰ ਤੁਸੀਂ ਆਖੋਗੇ। ਤੇ ਬਸ ਤਾਂ ਹੀ ਮਨ ਜਿਹਾ ਨਹੀਂ ਕਰਦਾ ਕਦੇ ਕਦੇ ਬਣਾਉਣ ਦਾ। ਤੇ ਵੀ ਜਿੱਦੇ ਐਂ ਹੋ ਜਾਂਦਾ ਵੀ ਅੱਜ ਕੁਛ ਨਵਾਂ ਕਰਦੇ ਆ, ਉੱਦੇ ਆਪਾਂ ਵੀ ਐਂ ਹੋ ਜਾਂਦਾ ਵੀ ਚਲੋ ਅੱਜ ਬਣਾਵਾਂਗੇ ਬਲੌਗ। ਤੇ ਚਲੋ ਜੀ, ਬਾਕੀ ਜੇ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਪਹਿਲੀ ਵਾਰ ਚੈਨਲ ਤੇ ਆਏ, ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਸੋਹਣਾ ਜਿਹਾ ਕਮੈਂਟ ਕਰ ਦਿਓ ਜੀ। ਚਲੋ ਜੀ, ਇਸ ਦੇ ਨਾਲ ਕਰਦੇ ਹਾਂ ਵੀਡੀਓ the and. ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਬਾਏ ਬਾਏ ਜੀ।